ਪੁਲਿਸ ਵਲੋਂ ਮੁਕਤਸਰ ਦੇ ਜਲਾਲਾਬਾਦ ਰੋਡ ਤੇ ਜੋਗੀਆਂਵਾਲੀ ਗਲੀ ਦੇ ਇੱਕ ਘਰ ਵਿੱਚੋਂ 5 ਜੋੜਿਆਂ ਨੂੰ ਦਿਨ ਦਿਹਾੜੇ ਰੰਗਰਲੀਆਂ ਮਨਾਉਂਦੇ ਕਾਬੂ ਕੀਤਾ ਗਿਆ। ਦਰਅਸਲ ਪੁਲਿਸ ਨੂੰ ਸ਼ਿਕਾਇਤ ਮਿਲੀ ਸੀ ਕਿ ਕਾਫੀ ਲੰਬੇ ਸਮੇਂ ਤੋਂ ਇਸ ਇਲਾਕੇ ਵਿੱਚ ਕੁਝ ਔਰਤਾਂ ਦੇਹ ਵਪਾਰ ਦਾ ਧੰਦਾ ਕਰਦੀਆਂ ਸਨ, ਜਿਸ ਤੋਂ ਬਾਅਦ ਪੁਲਿਸ ਨੇ ਇਸ ਘਰ ਉੱਤੇ ਛਾਪਾ ਮਾਰਿਆ ਅਤੇ ਆਪੱਤੀਜਨਕ ਹਾਲਤ ਵਿੱਚ 5 ਜੋੜਿਆਂ ਨੂੰ ਮੌਕੇ ਤੇ ਹੀ ਗ੍ਰਿਫਤਾਰ ਕੀਤਾ।
ਸਾਨੂੰ ਗੁਪਤ ਸੂਚਨਾ ਮਿਲੀ ਸੀ। ਗੁਪਤ ਸੂਚਨਾ ਦੇ ਆਧਾਰ ਦੇ ਉੱਤੇ ਅਸੀਂ FIR lodge ਕਰਕੇ ਅਸੀਂ ਰੇਡਿੰਗ ਪਾਰਟੀ ਬਣਾ ਕੇ ਰੇਡ ਕੀਤਾ ਸੀਗਾ। ਉੱਥੋਂ ਗੁਪਤ ਸੂਚਨਾ ਜਿਹੜੀ ਸੀਗੀ, ਉਹਦੇ ਅਨੁਸਾਰ ਸਾਨੂੰ ਉੱਥੋਂ ਲੇਡੀਜ਼ ਅਤੇ ਜੈਂਟਸ ਅਸੀਂ ਫੜੇ ਹੈਗੇ ਆ, ਜਿਨ੍ਹਾਂ ਦੇ ਖਿਲਾਫ ਅਸੀਂ ਮੁਕੱਦਮਾ ਕੱਲ੍ਹ ਦਰਜ ਕਰ ਦਿੱਤਾ ਸੀਗਾ। ਮੁਕੱਦਮਾ ਦਰਜ ਕਰਕੇ ਅਤੇ ਉਹਦੇ 'ਚ ਤਫਤੀਸ਼ ਅੱਜ ਕਰਕੇ ਅਤੇ ਅੱਜ ਉਹਨਾਂ ਨੂੰ ਪੇਸ਼ ਕਰਾਂਗੇ। ਪੰਜ ਲੇਡੀਜ਼ ਆ ਅਤੇ ਔਰ ਪੰਜ ਹੀ ਜੈਂਟਸ ਹੈਗੇ ਆ।
ਜਿਸਮ ਫਿਰੋਸ਼ੀ ਦਾ ਧੰਦਾ ਕਰਨਾ ਭਾਰਤ ਵਿੱਚ ਗੈਰ ਕਾਨੂੰਨੀ ਹੋਣ ਦੇ ਬਾਵਜੂਦ ਵੀ ਬਹੁਤ ਲੋਕ ਇਸ ਧੰਦੇ ਰਾਹੀਂ ਆਪਣਾ ਗੁਜ਼ਾਰਾ ਕਰਦੇ ਨੇ। ਜਾਣਕਾਰੀ ਮੁਤਾਬਕ ਦੇਹ ਵਪਾਰ ਦਾ ਧੰਦਾ ਕਰਨ ਵਾਲੀਆਂ ਇਹ ਔਰਤਾਂ ਗਰੀਬ ਪਰਿਵਾਰ ਤੋਂ ਦੱਸੀਆਂ ਜਾ ਰਹੀਆਂ ਨੇ, ਜੋ ਕਿ ਆਪਣਾ ਗੁਜ਼ਾਰਾ ਕਰਨ ਲਈ ਇਹ ਧੰਦਾ ਕਰਦੀਆਂ ਸਨ, ਪਰ ਅਮੀਰ ਘਰਾਣਿਆਂ ਦੇ ਮੁੰਡੇ ਆਪਣੀ ਐਸ਼ ਪ੍ਰਸਤੀ ਲਈ ਅਜਿਹੀਆਂ ਕੁੜੀਆਂ ਦੀ ਭਾਲ ਵਿੱਚ ਰਹਿੰਦੇ ਨੇ, ਜੋ ਕਿ ਸਮਾਜ ਅਤੇ ਕਾਨੂੰਨ ਪੱਖੋਂ ਬੇਹੱਦ ਨਿੰਦਣਯੋਗ ਤੇ ਸ਼ਰਮਨਾਕ ਹੈ। ਇਸ ਵਪਾਰ ਨੂੰ ਰੋਕਣ ਲਈ ਸਖਤ ਕਾਨੂੰਨ ਬਣਨੇ ਚਾਹੀਦੇ ਨੇ ਤਾਂ ਜੋ ਅਜਿਹੇ ਗੈਰ ਕਾਨੂੰਨੀ ਧੰਦਿਆਂ ਉੱਤੇ ਨੱਥ ਪਾਈ ਜਾ ਸਕੇ। Bureau report, TV Punjab.